ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਪ੍ਰੋਗਰਾਮ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ, ਮਹਾਂਪੁਰਖ ਬਾਬਾ ਕਿਰਪਾਲ ਸਿੰਘ ਜੀ ਡੇਰਾ ਭਵਾਨੀਗੜ੍ਹ ਵਾਲਿਆਂ ਦੀ ਸਰਪ੍ਰਸਤੀ ਹੇਠ ਐਨ ਆਰ I ਵੀਰਾਂ ਅਤੇ ਸਮੁੱਚੀ ਇਲਾਕੇ ਦੀਆਂ ਸੰਗਤਾਂ ਦੇ ਦੁਆਰਾ ਵੱਡਾ ਘੱਲੂਘਾਰਾ ਕਲੱਬ ਵੱਲੋਂ ਅੱਜ ਅੱਠ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਹੋਏ ਨੇ, ਜਿਸ ਦੇ ਵਿੱਚ ਇਲਾਕੇ ਦੀਆਂ ਅ, ਮਨੋ- ਮਨੋ- ਮੁੱਖ ਸ਼ਖਸੀਅਤਾਂ ਅਤੇ ਸਮੁੱਚੀ ਇਲਾਕਾ ਸੰਗਤਾਂ, ਐਨ ਆਰ I ਵੀਰ ਨੇ ਵੀਰਾਂ ਨੇ ਸ਼ਮੂਲੀਅਤ ਕੀਤੀ ਆ ਅਤੇ ਉਹਨਾਂ ਬੱਚੀਆਂ ਨੂੰ ਆਸ਼ੀਰਵਾਦ ਦਿੱਤਾ ਤੇ ਅੱਠ ਲੋੜਵੰਦ ਬੱਚਿਆਂ ਦੇ ਆਨੰਦ ਕਾਰਜ ਹੋਏ ਨੇ।
ਤੇ ਭਵਿੱਖ ਦੇ ਵਿੱਚ ਇਦਾਂ ਦੇ ਉਪਰਾਲੇ ਹੁੰਦੇ ਰਹਿਣਗੇ ਜੀ?
ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਕਾਰਜ ਚੱਲਦੇ ਨੇ। ਜੇਕਰ ਵਾਹਿਗੁਰੂ ਦੀ ਮਿਹਰ ਹੋਵੇ ਤਾਂ ਕਾਰਜ ਨਿਰੰਤਰ ਅ, ਪਹਿਲਾਂ ਤੋਂ ਵੀ ਚੱਲਦੇ ਨੇ ਤੇ ਵਾਹਿਗੁਰੂ ਕਿਰਪਾ ਕਰਨ ਅੱਗੇ ਤੋਂ ਵੀ ਚੱਲਦੇ ਹੀ ਰਹਿਣਗੇ।
ਹੁਣ ਤੱਕ ਕਿੰਨੇ ਕੁ ਲੜਕੀਆਂ ਦੇ ਜਿਹੜੇ ਹੈਗੇ ਲੋੜਵੰਦ ਦੇ ਵਿਆਹ ਕਰਵਾ ਚੁੱਕੇ ਹੋ?
ਦੋ ਹਜ਼ਾਰ ਨੌਂ ਦੇ ਵਿੱਚ ਪਹਿਲਾਂ ਸੈਂਤੀ ਹੋਏ ਸੀ, ਉਸ ਤੋਂ ਬਾਅਦ ਲਗਾਤਾਰ ਹੀ ਨਿਰੰਤਰ ਚੱਲਦੇ ਨੇ। ਸਤਾਰਾਂ ਸਤਾਰਵਾਂ ਸਮਾਗਮ ਆ ਤੇ ਹੁਣ ਤੱਕ ਤਕਰੀਬਨ ਤਕਰੀਬਨ ਇੱਕ ਸੌ ਤੇਈ ਚੌਵੀ ਪ- ਦੇ ਲੜਕੀਆਂ ਦੇ ਵਿਆਹ ਹੋ ਚੁੱਕੇ ਹਨ।
ਤੇ ਸਮਾਨ ਹੈ ਜਿਹੜਾ ਉਹ ਕਿੰਨਾ ਕੁ ਦਿੱਤਾ ਜਾਂਦਾ?
ਘਰੇਲੂ ਵਰਤੋਂ ਦਾ ਸਮਾਨ ਜੋ ਪੇਟੀ, ਬੈੱਡ, ਅਲਮਾਰੀ, ਮੇਜ਼ ਕੁਰਸੀਆਂ, ਸਿਲਾਈ ਮਸ਼ੀਨ, ਬਿਸਤਰੇ, ਭਾਂਡੇ, ਕੱਪੜੇ ਧੋਣ ਵਾਲੀ ਮਸ਼ੀਨ, ਪ- ਅ, ਪ੍ਰੈਸ, ਮੁੰਡੇ ਕੁੜੀ ਨੂੰ ਘੜੀਆਂ ਅਤੇ ਹੋਰ ਵੀ ਜੋ ਵਰਤੋਂ ਦਾ ਸਮਾਨ ਹੁੰਦਾ, ਜੋ ਸਾਰੀ ਇਲਾਕੇ ਦੀ ਸੰਗਤ ਵੱਲੋਂ, ਐਨ ਆਰ I ਵੀਰਾਂ ਵੀਰਾਂ ਵੱਲੋਂ ਸਾਰੇ ਵੱਡੇ ਪੱਧਰ ਤੇ ਦਿੱਤਾ ਜਾਂਦਾ ਹੈਗਾ ਜੀ। ਤੇ ਇਸ ਦੇ ਇਸ ਦੇ ਵਿੱਚ ਜਿੰਨੇ ਵੀ ਸ਼ਖਸੀਅਤਾਂ ਪਹੁੰਚੇ ਨੇ, ਡਿਪਟੀ ਸਾਹਿਬ, ਐਸਐਸਪੀ ਸਾਹਿਬ, ਐਸਐਚਓ ਸਾਹਿਬ, ਸਰਦਾਰ ਇਕਬਾਲ ਸਿੰਘ ਜੀ ਝੁੰਦਾ, ਜਿੰਨੇ ਵੀ ਇਲਾਕੇ ਦੇ ਮੋਹਤਬਾਰ ਅ, ਸੱਜਣ ਪਹੁੰਚੇ ਨੇ, ਸਮੁੱਚੀ ਸੰਗਤ ਪਹੁੰਚੀ ਆ, ਸਾਰਿਆਂ ਦਾ ਧੰਨਵਾਦ ਕਰਦੇ ਆ ਅਤੇ ਅੱਗੇ ਤੋਂ ਵੀ ਇਹੀ ਅਰਦਾਸ ਕਰਦੇ ਹਾਂ ਵੀ ਇਸੇ ਤਰ੍ਹਾਂ ਵਾਹਿਗੁਰੂ ਕਿਰਪਾ ਕਰਦੇ। ਅਤੇ ਦੂਜੇ ਨੰਬਰ ਤੇ ਧੰਨਵਾਦ ਕਰਦੇ ਆ ਤੁਹਾਡੀ ਵੀਰੇ ਸਮੁੱਚੀ ਅ, ਪ੍ਰੈਸ ਦਾ, ਸਾਰੇ ਪੱਤਰਕਾਰ ਵੀਰਾਂ ਦਾ, ਸਾਰਿਆਂ ਦਾ ਹੀ ਤ- ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜੋ ਸਾਡੇ ਨਾਲ ਜਦੋਂ ਦੀ ਅਸੀਂ ਤਰੀਕ ਰੱਖਦੇ ਹਾਂ ਉਦੋਂ ਤੇ ਹੀ ਖਬਰਾਂ ਲਾ ਕੇ ਤੁਸੀਂ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਐਨ ਆਰ ਆਈ ਵੀਰਾਂ ਨੂੰ ਸੁਚੇਤ ਕਰ ਦਿੰਦੇ ਹੋ, ਤਾਂ ਜੋ ਉਹ ਅ, ਸਹਿਯੋਗ ਦੇਣ ਲਈ ਤਤਪਰ ਹੋ ਜਾਂਦੇ ਨੇ, ਤਿਆਰ ਹੋ ਜਾਂਦੇ ਨੇ ਅਤੇ ਸਮੁੱਚੇ ਇਲਾਕੇ ਦੇ ਵਿੱਚ ਚਰਚਾ ਛਿੜ ਜਾਂਦੀ ਆ ਵੀ ਵੱਡੇ ਘੱਲੂਘਾਰੇ ਦੇ ਸਮਾਗਮ ਆ ਗਏ ਨੇ, ਨਵੰਬਰ ਦੇ ਵਿੱਚ ਹੁੰਦੇ ਨੇ ਜੋ ਕਿ।
ਪ੍ਰਧਾਨ ਜੀ, ਲੋਕ ਹਿੱਤ ਲਈ ਹੋਰ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ ਤੁਹਾਡੀ ਸੰਸਥਾ ਵੱਲੋਂ?
ਸਮੇਂ-ਸਮੇਂ ਤੇ ਜਿਵੇਂ ਜਿਵੇਂ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਮਹਾਪੁਰਸ਼ਾਂ ਦਾ ਆਸ਼ੀਰਵਾਦ ਹੁੰਦਾਗਾ, ਇਲਾਕੇ ਦੀ ਸੰਗਤ ਦਾ, ਐਨ ਆਰ ਆਈ ਵੀਰਾਂ ਦਾ ਸਹਿਯੋਗ ਹੁੰਦਾ, ਜਿਵੇਂ ਵਿਸਾਖੀ ਨੂੰ ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ, ਲੰਮੇ ਕੇਸਾਂ ਦੇ ਮੁਕਾਬਲੇ ਅਤੇ ਜਿਵੇਂ ਕਿ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਹੁੰਦਾਗਾ ਜੀ, ਉਹ ਵੀ ਜ਼ਰੂਰ ਕਰਾਇਆ ਜਾਂਦਾ, ਤਾਂ ਜੋ ਬਾਣੀ ਅਤੇ ਬਾਣੀ ਨਾਲ ਜੋੜਨ ਦਾ ਉਪਰਾਲਾ ਵੀ ਕੀਤਾ ਜਾਂਦਾ। ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਰੱਖਣ ਲਈ, ਉਹਨਾਂ ਨੂੰ ਗੁਰੂ ਨਾਲ ਜੋੜਨ ਦੇ ਲਈ, ਗੁਰਸਿੱਖੀ ਨਾਲ ਜੋੜਨ ਦੇ ਲਈ ਸਮੇਂ-ਸਮੇਂ ਤੇ ਗੁਰਸਿੱਖੀ ਮੁਕਾਬਲੇ, ਗੁਰਬਾਣੀ ਮੁਕਾਬਲੇ। ਅੱਜ ਇਸ ਤੌਰ ਅ, ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਖੂਨਦਾਨ ਕੈਂਪ ਵੀ ਲੱਗੇ ਆ। ਬਹੁਤ ਨੌਜਵਾਨਾਂ ਨੇ, ਵੀਰਾਂ ਨੇ ਖੂਨਦਾਨ ਵੀ ਕੀਤਾ। ਇਹ ਵੀ ਇੱਕ ਬਹੁਤ ਵੱਡਾ ਇੱਕ ਪੁੰਨਦਾਨ ਵਾਲਾ ਕੰਮ ਸੀਗਾ ਜੀ।
ਚੇਅਰਮੈਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਜੋ ਅੱਜ ਸਮਾਗਮ ਕਰਵਾਏ ਜਾ ਰਹੇ ਨੇ ਗੁਰਦੁਆਰਾ ਸਾਹਿਬ ਵੱਡਾ ਘੱਲੂਘਾਰਾ ਵਿਖੇ, ਉਸ ਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਹਿਣਾ ਚਾਹੁੰਦਾ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਪੈਂਤੀ ਹਜ਼ਾਰ ਸਿੰਘਾਂ ਸ਼ਹੀਦਾਂ ਦੀ ਯਾਦ ਵਿੱਚ ਬਹੁਤ ਵੱਡਾ ਇੱਥੇ ਗੁਰਦੁਆਰਾ ਸਾਹਿਬ ਕਾਰ ਸੇਵਾ ਵਾਲੇ ਬਾਬਾ ਕਿਰਪਾਲ ਸਿੰਘ, ਬਾਬਾ ਜਗਤਾਰ ਸਿੰਘ ਭਵਾਨੀਗੜ੍ਹ ਵਾਲੇ, ਤਰਨ ਤਾਰਨ ਵਾਲੇ, ਇਹਨਾਂ ਵੱਲੋਂ ਬਹੁਤ ਵੱਡਾ ਸੁੰਦਰ ਗੁਰਦੁਆਰਾ ਸਾਹਿਬ ਇੱਥੇ ਬਣਾਇਆ ਗਿਆ ਤੇ ਇੱਕ ਸਮਾਰਕ ਵੀ ਬਣਾਇਆ ਹੋਇਆ ਇੱਥੇ ਬਹੁਤ ਵੱਡਾ ਬਾਦਲ ਸਰਕਾਰ ਦੇ। ਇਹ ਪਿੰਡ ਵਿੱਚ ਮੰਦਰ, ਮਸਜਿਦ ਤੇ ਗੁਰਦੁਆਰਾ ਸਾਹਿਬ, ਸਾਰੇ ਧਰਮਾਂ ਦਾ ਸਤਿਕਾਰ ਹੁੰਦਾ ਪਿੰਡ ਰੋਹੀੜਾ ਵਿਖੇ ਤੇ ਇਲਾਕਾ ਨਿਵਾਸੀ ਵੀ ਬਹੁਤ ਇੱਥੇ ਹੁੰਮ ਹੁਮਾ ਕੇ ਪਹੁੰਚ- ਪਹੁੰਚਦੇ ਨੇ। ਤੇ ਇਹ ਜਿਹੜੇ ਵਿਆਹ ਨੇ, ਇਹ ਤਕਰੀਬਨ ਸਤਾਰਾਂ ਸਾਲਾਂ ਤੋਂ ਅ- ਅਸੀਂ ਇੱਥੇ ਸਾਰੇ ਇਲਾਕਾ ਨਿਵਾਸੀ ਕਰਦੇ ਆ ਰਹੇ ਹਾਂ। ਕਿਤੇ ਅੱਠ ਹੁੰਦੇ ਨੇ, ਕਿਤੇ ਗਿਆਰਾਂ ਹੁੰਦੇ ਨੇ, ਕਿਤੇ ਸੱਤ ਰਹਿ ਜਾਂਦੇ ਨੇ ਤੇ ਨਿਰੰਤਰ ਇਹ ਜਾਰੀ ਰਹਿਣਗੇ ਤੇ ਕਰਦੇ ਵੀ ਆ। ਸਾਰਾ ਇਲਾਕਾ ਸਹਿਯੋਗ ਦਿੰਦਾ, ਐਨ ਆਰ ਆਈ ਵੀਰ ਵੀ ਸਹਿਯੋਗ ਦਿੰਦੇ ਨੇ। ਇਹਦੇ ਵਿੱਚ ਵੱਧ ਚੜ੍ਹ ਕੇ ਲੋਕ ਹਿੱਸਾ ਪਾਉਂਦੇ ਨੇ। ਮੈਂ ਬੇਨਤੀ ਕਰਦਾ, ਜੋ ਵੱਡਾ ਘੱਲੂਘਾਰਾ ਕਲੱਬ ਹੈ, ਇਸ ਨੂੰ ਲੋਕ ਐਨ ਆਰ ਆਈ ਵੀਰ ਤੇ ਜੋ ਇਲਾਕਾ ਨਿਵਾਸੀ ਸਰਪੰਚ ਪੰਚ ਨੇ, ਇਹ ਸਹਿਯੋਗ ਦਿੰਦੇ ਨੇ। ਉਹਨਾਂ ਵੱਲੋਂ ਮੈਂ ਮੈਂਬਰ ਹੋਣ ਦੇ ਨਾਤੇ ਸਾਰਿਆਂ ਦਾ, ਇਲਾਕਾ ਨਿਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ ਵੀ ਧੰਨਵਾਦ ਕਰਦਾ ਤੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਿਨ੍ਹਾਂ ਦੇ ਐਡੇ ਵੱਡੇ ਮਹਾਨ ਗੁਰਦੁਆਰਾ ਸਾਹਿਬ ਆਨੰਦ ਕਾਰਜ ਹੋਏ ਨੇ, ਉਹਨਾਂ ਨੂੰ ਵੀ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ ਤੇ ਅੱਗੇ ਵਾਸਤੇ ਜੋ ਸੇਵਾ ਇਹ ਮੈਂ ਕਹਿਣਾ ਚਾਹੁੰਦਾ ਵੀ ਇਹ ਜਾਰੀ ਰਹੇਗੀ ਤੇ ਸੰਗਤ ਨੂੰ ਬੇਨਤੀ ਕਰਦਾ ਵੀ ਅਜਿਹੇ ਕਾਰਜਾਂ ਵਿੱਚ ਸਮੁੱਚਾ ਇਲਾਕਾ ਤੇ ਐਨ ਆਰ I ਵੀਰ ਜੋ ਇਹ ਭਲੇ ਦੇ ਕਾਰਜ ਨੇ, ਇਹਨਾਂ 'ਚ ਪੂ- ਪੂਰਾ ਯੋਗਦਾਨ ਪਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।